ਹੁੰਦਾ ਹੈ, ਜਿਸ ਵੇਲੇ ਰਾਹੀ ਪੜ੍ਹਦਾ ਹੈ, ਉੱਥੇ ਲਿਖਿਆ ਹੁੰਦਾ ਹੈ, ਰਾਹੀ ਜਿੱਥੇ ਤੂੰ ਜਾਣਾ ਹੈ, ਉਹ ਤੇਰੀ ਮੰਜ਼ਿਲ ਇੱਥੋਂ ਇੰਨੇ ਕਿਲੋਮੀਟਰ ਦੂਰ ਹੈ। ਜਿਸ ਵੇਲੇ ਰਾਹੀ ਉਹਦਾ ਦੂਜਾ ਪਾਸਾ ਪੜ੍ਹਦਾ ਹੈ, ਉਹ ਵੀ ਖਾਲੀ ਨਹੀਂ ਹੁੰਦਾ। ਉੱਥੇ ਇਹ ਲਿਖਿਆ ਹੁੰਦਾ, ਰਾਹੀ ਜਿੱਥੋਂ ਤੂੰ ਚੱਲ ਕੇ ਆਇਆ ਹੈ, ਉਹ ਤੇਰੀ ਮੰਜ਼ਿਲ ਇੱਥੋਂ ਇੰਨੇ ਕਿਲੋਮੀਟਰ ਦੂਰ ਹੈਗੀ। ਇਸ ਵਾਸਤੇ ਇਤਿਹਾਸ ਕੌਮਾਂ ਦੀ ਮੰਜ਼ਿਲਾਂ ਉੱਤੇ, ਸ਼ਾਹਰਾਹ ਉੱਤੇ ਇਹ ਲੱਗਾ ਹੋਇਆ ਮੀਲ ਪੱਥਰ ਦਾ ਕੰਮ ਕਰਦਾ ਹੈ। ਆਓ ਤੱਕੀਏ, ਬਾਦਸ਼ਾਹ ਔਰੰਗਜ਼ੇਬ ਨੇ ਬਹੁਤ ਜ਼ੁਲਮ ਕੀਤੇ। ਇਉਂ ਕਹਿ ਲਈਏ, ਜਿਸ ਵੇਲੇ ਬਾਦਸ਼ਾਹ ਔਰੰਗਜ਼ੇਬ ਉਹ ਬਿਰਾਜਮਾਨ ਹੋਇਆ ਸਿੰਘਾਸਨ ਤੇ, ਗੱਦੀ ਤੇ ਬੈਠਾ ਰਾਜ ਗੱਦੀ ਉੱਪਰ, ਆਪਣੇ ਭਰਾਵਾਂ ਦਾ ਕਤਲ, ਆਪਣੇ ਭਤੀਜਿਆਂ ਦਾ ਕਤਲ, ਆਪਣੇ ਪਿਓ ਨੂੰ ਜੇਲ੍ਹ ਵਿੱਚ ਸੁੱਟ ਕੇ, ਜੇ ਇਉਂ ਕਹਿ ਲਈਏ ਕਿ ਸਿੰਘਾਸਨ ਤੇ ਚੜ੍ਹਨ ਵਾਸਤੇ ਪੌੜੀਆਂ ਹੁੰਦੀਆਂ ਲੱਕੜ ਦੀਆਂ ਜਾਂ ਸੀਮਿੰਟ ਦੀਆਂ ਬਣੀਆਂ ਹੁੰਦੀਆਂ, ਪਰ ਸਾਧ ਸੰਗਤ, ਇਹ ਸੀਮਿੰਟ ਦੀ ਪੌੜੀ ਤੇ ਨਹੀਂ, ਉਹ ਚੂਨੇ ਦੀ ਪੌੜੀ ਤੇ ਨਹੀਂ ਚੜ੍ਹਿਆ। ਉਹ ਜ਼ਾਲਮ ਔਰੰਗਜ਼ੇਬ ਆਪਣੇ ਭਰਾਵਾਂ ਦੀਆਂ, ਆਪਣੇ ਭਤੀਜਿਆਂ ਦੀਆਂ ਲਾਸ਼ਾਂ ਦੀਆਂ ਪੌੜੀਆਂ ਬਣਾ ਕੇ ਇਹ ਬਾਦਸ਼ਾਹ ਔਰੰਗਜ਼ੇਬ ਇਹ ਤਖਤੇ ਨਸ਼ੀਨ ਹੋਇਆ ਹੈ। ਬੈਠਣ ਸਾਰ ਬਹੁਤ ਜ਼ੁਲਮ ਕੀਤੇ ਹਿੰਦੂਆਂ ਉੱਤੇ। ਇਸ ਬਾਦਸ਼ਾਹ ਔਰੰਗਜ਼ੇਬ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਹੈ। ਹਿੰਦੂਆਂ ਨੂੰ ਧੱਕੇ ਦੇ ਨਾਲ ਮੁਸਲਮਾਨ ਬਣਾਇਆ ਜਾ ਰਿਹਾ ਹੈ। ਆਓ ਤੱਕੀਏ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਉਹਨਾਂ ਦੇ ਦਰਬਾਰ ਵਿੱਚ ਪੰਡਤ ਕਿਰਪਾ ਦੱਤ ਦੀ ਅਗਵਾਈ ਹੇਠ ਇੱਕ ਬਹੁਤ ਵੱਡਾ ਜੋ ਜਥਾ ਹੈ, ਉਹ ਪਹੁੰਚਿਆ ਕਸ਼ਮੀਰੀ ਪੰਡਤਾਂ ਦਾ। ਆਓ ਤੱਕੀਏ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਪਹੁੰਚ ਕੇ ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠ ਉਹ ਸਾਰੇ ਹਿੰਦੂ, ਉਹ ਰੋਂਦੇ ਹੋਏ ਪੰਡਤ ਫੁੱਟ ਫੁੱਟ ਕੇ ਰੋ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਆਪਣਾ ਜੋ ਦਰਦ ਹੈ, ਇਉਂ ਦੱਸਣਾ ਕਰ ਰਹੇ ਨੇ।
ਹੋ ਲੰਘ ਜਾਵਣ ਯਾਦਾਂ ਹਨ ਯਾਦਾਂ ਦੀਆਂ ਛੱਲਾਂ, ਲੰਘ ਜਾਵਣ ਯਾਦਾਂ ਦੀਆਂ ਛੱਲਾਂ, ਹੋ ਸੁੱਤੇ ਦਰਦ ਜਗਾ ਕੇ, ਹੋ ਸੌਂ ਜਾਵੇ ਹੰਝੂਆਂ ਦੀ ਕਿਣ ਮੇਣਾ, ਹੋ ਦਿਲ ਦੇ ਕੰਡੇ ਢਾਹ ਕੇ।
ਹਾਹਾਕਾਰ ਮੱਚੀ ਤੇ ਹਨੇਰ ਛਾਇਆ, ਦੁਖੀ ਜਨਤਾ ਵਾਸਤੇ ਪਾ ਰਹੀ ਏ। ਕਿਸੇ ਤਰ੍ਹਾਂ ਮੋਹਾਣਿਆ ਪਾਰ ਲਾ ਦੇ, ਬੇੜੀ ਧਰਮ ਦੀ ਡੁੱਬਦੀ ਜਾ ਰਹੀ ਏ। ਬੇੜੀ ਧਰਮ ਦੀ ਡੁੱਬਦੀ ਜਾ ਰਹੀ ਏ। ਓ ਮੁਗਲਾਂ ਤੇਗਾਂ ਚੁੱਕੀਆਂ ਬਹੁ ਮੰਦਰ ਢਾਹੇ, ਮੁਗਲਾਂ ਤੇਗਾਂ ਚੁੱਕੀਆਂ ਬਹੁ ਮੰਦਰ ਢਾਹੇ।
ਓ ਮੁਗਲਾਂ ਤੇਗਾਂ ਚੁੱਕੀਆਂ ਬਹੁ ਮੰਦਰ ਢਾਏ, ਮੁਗਲਾਂ ਤੇਗਾਂ ਚੁੱਕੀਆਂ ਬਹੁ ਮੰਦਰ ਢਾਏ।
ਨਾਲੇ ਵਹਿੰਦੇ ਖੂਨ ਦੇ ਹਿੰਦੂ ਕੁਰਲਾਏ, ਨਾਲੇ ਵਹਿੰਦੇ ਖੂਨ ਦੇ ਹਿੰਦੂ ਕੁਰਲਾਏ, ਨਾਲੇ ਵਹਿੰਦੇ ਖੂਨ ਦੇ ਹਿੰਦੂ ਕੁਰਲਾਏ।
ਓ ਨਾਲੇ ਵਹਿੰਦੇ ਖੂਨ ਦੇ ਹਿੰਦੂ ਕੁਰਲਾਏ, ਨਾਲੇ ਵਹਿੰਦੇ ਖੂਨ ਦੇ ਹਿੰਦੂ ਕੁਰਲਾਏ।
ਔਰੰਗਜ਼ੇਬੀ ਜ਼ੁਲਮ ਦੇ ਹਿੰਦ ਬੱਦਲ ਛਾਏ, ਔਰੰਗਜ਼ੇਬੀ ਜ਼ੁਲਮ ਦੇ ਹਿੰਦ ਬੱਦਲ ਛਾਏ।
ਓ ਔਰੰਗਜ਼ੇਬੀ ਜ਼ੁਲਮ ਦੇ ਹਿੰਦ ਬੱਦਲ ਛਾਏ, ਔਰੰਗਜ਼ੇਬੀ ਜ਼ੁਲਮ ਦੇ ਹਿੰਦ ਬੱਦਲ ਛਾਏ।
ਸ਼ੇਰ ਅਫਗਾਨ ਕਸ਼ਮੀਰ ਨੇ ਫੜ ਆਹੂ ਲਾਹੇ, ਸ਼ੇਰ ਅਫਗਾਨ ਕਸ਼ਮੀਰ ਨੇ ਫੜ ਆਹੂ ਲਾਏ।
ਓ ਸ਼ੇਰ ਅਫਗਾਨ ਕਸ਼ਮੀਰ ਨੇ ਫੜ ਆਹੂ ਲਾਏ, ਸ਼ੇਰ ਅਫਗਾਨ ਕਸ਼ਮੀਰ ਨੇ ਫੜ ਆਹੂ ਲਾਏ।
ਪੰਡਤ ਰਲ ਕਸ਼ਮੀਰ ਦੇ, ਪੰਡਤ ਰਲ ਆ ਆ ਪੰਡਤ ਰਲ ਕਸ਼ਮੀਰ ਦੇ ਆਨੰਦਪੁਰ ਆਏ, ਪੰਡਤ ਰਲ ਕਸ਼ਮੀਰ ਦੇ ਆਨੰਦਪੁਰ ਆਏ।
ਓ ਪੰਡਤ ਰਲ ਕਸ਼ਮੀਰ ਦੇ, ਕਸ਼ਮੀਰ ਦੇ, ਪੰਡਤ ਰਲ ਕਸ਼ਮੀਰ ਦੇ ਆਨੰਦਪੁਰ ਆਏ, ਪੰਡਤ ਰਲ ਕਸ਼ਮੀਰ ਦੇ ਆਨੰਦਪੁਰ ਆਏ।
ਚਰਨੀ ਢਾਕੇ ਗੁਰਾਂ ਦੀ ਦੁਖੀਏ ਕੁਰਲਾਏ, ਚਰਨੀ ਢਾਕੇ ਗੁਰਾਂ ਦੀ ਦੁਖੀਏ ਕੁਰਲਾਏ।
ਚਰਨੀਂ ਢਹਿ ਕੇ ਗੁਰਾਂ ਦੀ ਦੁਖੀਏ ਕੁਰਲਾਏ।
ਹੋ ਚਰਨੀਂ ਢਹਿ ਕੇ ਗੁਰਾਂ ਦੀ ਦੁਖੀਏ ਕੁਰਲਾਏ,
ਚਰਨੀਂ ਢਹਿ ਕੇ ਗੁਰਾਂ ਦੀ ਦੁਖੀਏ ਕੁਰਲਾਏ, ਚਰਨੀਂ ਢਹਿ ਕੇ ਗੁਰਾਂ ਦੀ ਦੁਖੀਏ ਕੁਰਲਾਏ।
ਕਿਸੇ ਸ਼ਾਇਰ ਨੇ ਬੜਾ ਸੁੰਦਰ ਲਿਖਿਆ ਹੈ, ਕਹਿੰਦਾ ਭਾਂਬੜ ਜ਼ੁਲਮ ਦੇ ਬਲੇ ਜਦ ਪ੍ਰਿਥਵੀ ਤੇ, ਭਾਂਬੜ ਜ਼ੁਲਮ ਦੇ ਬਲੇ ਜਦ ਪ੍ਰਿਥਵੀ ਤੇ, ਸੀਨਾ ਸੇਕ ਨਾ ਸੜ ਗਿਆ ਤਾਰਿਆਂ ਦਾ। ਜਦੋਂ ਪਿਆ ਪਰਛਾਵਾਂ ਆਕਾਸ਼ ਉੱਤੇ, ਹੋ ਰਿਹਾ ਧਰਤ ਤੇ ਖੂਨੀ ਨਜ਼ਾਰਿਆਂ ਦਾ। ਜਦੋਂ ਜ਼ੁਲਮ ਦੀ ਤੇਜ਼ ਤਲਵਾਰ ਕੀਤਾ, ਜਦੋਂ ਜ਼ੁਲਮ ਦੀ ਤੇਜ਼ ਤਲਵਾਰ ਕੀਤਾ, ਕਤਲ ਆਮ ਸੀ ਰੱਬ ਦੇ ਪਿਆਰਿਆਂ ਦਾ। ਰੂਪ ਧਾਰ ਕੇ ਉਦੋਂ ਅਵਤਾਰ ਆ ਗਏ, ਬਣ ਕੇ ਹੌਸਲਾ ਹੌਸਲੇ ਹਾਰਿਆਂ ਦਾ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅਜੇ ਉਸ ਵੇਲੇ ਬੱਚੇ ਸਨ, ਬਚਪਨ ਸਨ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, 7 ਸਾਲ ਦੀ ਉਮਰ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ। ਨਾਮ ਤਿਆਗਮਲ ਰੱਖਿਆ ਮਾਪਿਆਂ ਨੇ। ਵੱਡੇ ਭਰਾ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਹੈ, ਬਰਾਤ ਤਿਆਰ ਹੋਈ ਹੈ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਆਪਣੇ ਸੁਪੁੱਤਰ ਦੇ ਸਿਰ ਤੋਂ ਬਹੁਤ ਸਾਰੇ ਪੈਸੇ ਵਾਰ ਕੇ ਸੁੱਟ ਰਹੇ ਨੇ ਨਗਰ ਵਿੱਚ, ਤੇ ਨਗਰ ਦੇ ਗਰੀਬ ਬੱਚੇ ਆਏ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਉਹ ਮਾਇਆ ਦੀ ਸੁੱਟ ਕਰਦੇ ਨੇ ਆਪਣੇ ਪੁੱਤਰ ਤੋਂ। ਸਿਹਰੇ ਬੱਝੇ ਹੋਏ ਨੇ ਬਾਬਾ ਗੁਰਦਿੱਤਾ ਜੀ ਦੇ। ਬੱਚੇ ਮਾਇਆ ਚੁੱਕਦੇ ਐ ਤੇ ਉਹਨਾਂ ਵਿੱਚ ਇੱਕ ਬੱਚਾ ਹੈ ਨਗਰ ਦਾ, ਜਿਹਦੇ ਤਨ ਉੱਤੇ ਕੱਪੜਾ ਕੋਈ ਨਹੀਂ, ਉਹ ਬੱਚਾ ਅਲਫ ਨੰਗਾ ਹੈ। ਸਾਧ ਸੰਗਤ, ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਅਜੇ ਬੱਚੇ ਨੇ, ਜਿੱਡੇ ਬੱਚੇ ਤੇਗ ਬਹਾਦਰ ਨੇ, ਓਡਾ ਹੀ ਬੱਚਾ ਉਹ 7 ਸਾਲ ਦਾ ਦੂਸਰਾ ਗਰੀਬ ਹੈ। ਤਨ ਉੱਤੇ ਕੱਪੜਾ ਕੋਈ ਨਹੀਂ, ਕੱਜਣ ਵਾਸਤੇ ਕੱਪੜਾ ਕੋਈ ਨਹੀਂ, ਗਰੀਬੀ ਇਤਨੀ ਹੈ ਉਸ ਬੱਚੇ ਤੇ, ਉਹੀ ਮਾਇਆ ਚੁੱਕਦਾ ਹੈ। ਤੇ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਇਆ ਦੇ ਘਰ ਵਿੱਚ ਆ ਗਏ। ਅਜੇ ਬਹੁਤ ਛੋਟੇ ਨੇ। ਆਪਣੀ ਮਾਤਾ ਨੇ, ਮਾਤਾ ਨਾਨਕੀ ਜੀ ਨੇ ਬਹੁਤ ਸੁੰਦਰ ਚੋਲਾ ਆਪਣੇ ਸਭ ਤੋਂ ਛੋਟੇ ਸੁਪੁੱਤਰ ਤੇਗ ਬਹਾਦਰ ਵਾਸਤੇ ਸਿਲਾਇਆ ਹੈ। ਬਹੁਤ ਕੀਮਤੀ ਚੋਲਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਤਨ ਉੱਤੇ ਪਾਇਆ ਹੋਇਆ ਹੈ। ਜਿਸ ਵੇਲੇ ਵੇਖਿਆ ਤੇਗ ਬਹਾਦਰ ਨੇ, ਬੱਚਾ ਪੈਸੇ ਚੁੱਕ ਰਿਹਾ ਹੈ, ਪਰ ਤਨ ਉੱਤੇ ਕੱਪੜਾ ਕੋਈ ਨਹੀਂ, ਬੱਚਾ ਅਲਫ ਨੰਗਾ ਹੈ।
ਦਇਆ ਆ ਗਈ ਮਨ ਵਿੱਚ ਤੇਗ ਬਹਾਦਰ ਮਹਾਰਾਜ ਜੀ ਦੇ, ਆਪਣਾ ਕੀਮਤੀ ਚੋਲੇ ਦੇ ਬਟਨ ਖੋਲੇ ਐ ਤੇ ਸਾਧ ਸੰਗਤ ਆਪਣਾ ਚੋਲਾ ਉਤਾਰ ਕੇ ਉਸ ਬੱਚੇ ਦੇ ਗਲ ਵਿੱਚ ਪਾ ਦਿੱਤਾ। ਜਾ ਬੱਚੇ ਘਰ ਚਲਾ। ਆਪਣੀ ਮਾਤਾ ਦੇ ਪਾਸ ਗਏ ਨੇ, ਚੋਲਾ ਉਤਾਰਿਆ ਹੋਇਆ। ਤੇਗ ਬਹਾਦਰ ਮਹਾਰਾਜ ਨੇ ਪੁੱਛਿਆ, ਨਾਨਕੀ ਮਾਂ ਨੇ, ਤੇਗ ਬਹਾਦਰ ਬੇਟਾ ਬਹੁਤ ਕੀਮਤੀ ਚੋਲਾ ਸੀ, ਕਿੱਥੇ ਹੈ, ਕਿੱਥੇ ਲਾਹ ਕੇ ਆ ਗਿਆ? ਤੇ ਤੇਗ ਬਹਾਦਰ ਕਹਿਣ ਲੱਗੇ, ਮਾਤਾ ਜੀ ਇਹ ਗਰੀਬ ਬੱਚਾ ਉਹ ਪੈਸੇ ਚੁੱਕ ਰਿਹਾ ਸੀ, ਪਿਤਾ ਜੀ ਸੁੱਟ ਕਰ ਰਹੇ ਸਨ ਪੈਸਿਆਂ ਦੀ, ਤੇ ਮਾਂ ਉਹ ਬੱਚੇ ਦੇ ਤਨ ਉੱਤੇ ਕੱਪੜਾ ਕੋਈ ਨਹੀਂ ਸੀ, ਮਾਂ ਬੱਚਾ ਅਲਫ ਨਗਨ ਸੀ, ਇਸ ਵਾਸਤੇ ਤਰਸ ਆ ਗਿਆ ਉਸ ਬੱਚੇ ਤੇ। ਉਹ ਚੋਲਾ ਆਪਣਾ ਲਾਹ ਕੇ ਉਸ ਬੱਚੇ ਦੇ ਗਲ ਵਿੱਚ ਪਾ ਦਿੱਤਾ। ਕੋਲ ਖਲੋਤੇ ਹੋਏ ਸਨ ਪਿਤਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਨਾਨਕੀ ਜੀ ਅੱਜ ਇੱਕ ਬੱਚੇ ਦਾ ਤਨ ਢੱਕਿਆ ਮੇਰੇ ਪੁੱਤਰ ਨੇ, ਤੇਗ ਬਹਾਦਰ ਨੇ। ਆਉਣ ਵਾਲਾ ਸਮਾਂ ਆਏਗਾ, ਪੂਰੀ ਸ੍ਰਿਸ਼ਟੀ ਦੀ ਸਾਰੀ ਹਿੰਦ ਦੀ ਇਹ ਚਾਦਰ ਹੋਣਗੇ। ਇਸ ਵਾਸਤੇ ਵਿਦਵਾਨਾਂ ਦਾ ਕਥਨ ਹੈ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੇ ਢਾਪੀ ਚਾਦਰ। ਨਾਨਕੀ ਜੀ ਇਹ ਤੇਗ ਬਹਾਦਰ ਸਾਰੀ ਸ੍ਰਿਸ਼ਟੀ ਦੇ ਚਾਦਰ ਹੋਣਗੇ। ਆਓ ਤੱਕੀਏ ਰੋਂਦੇ ਹੋਏ ਕੁਰਲਾਉਂਦੇ ਹੋਏ ਹਿੰਦੂ ਪੰਡਤ ਕਿਰਪਾ ਦਾਸ ਦੀ ਅਗਵਾਈ ਹੇਠ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਆਏ ਹੈ। ਲੱਗਿਆ ਹੋਇਆ ਦਰਬਾਰ, ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਸਿੰਘਾਸਨ ਤੇ ਬਿਰਾਜਮਾਨ ਨੇ, ਕੋਲ ਬੈਠੇ ਹੋਏ ਨੇ ਸੁਪੁੱਤਰ ਗੁਰੂ ਗੋਬਿੰਦ ਰਾਏ ਮਹਾਰਾਜ। ਕਿੰਨੀ ਉਮਰ ਹੈ? ਉਮਰ ਹੈ 9 ਸਾਲ ਦੀ। ਆਓ ਤੱਕੀਏ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਫੁੱਟ ਫੁੱਟ ਕੇ ਰੋ ਕੇ, ਗਲ ਵਿੱਚ ਪਾ ਕੇ ਪੱਲਾ, ਅੱਖਾਂ ਵਿੱਚੋਂ ਵਹਾ ਕੇ ਆਂਸੂ, ਉਹ ਗਰੀਬ ਪੰਡਤ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਇਹ ਇਉਂ ਰੋ ਰਹੇ ਨੇ ਬਈ।
ਆ ਕੇ ਕਿਹਾ ਕਸ਼ਮੀਰ ਦੇ ਪੰਡਤਾਂ ਨੇ,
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 ਅਰਜ ਮੰਨ ਲਓ, ਅਰਜ ਮੰਨ ਲਓ ਇੱਕ ਦਾਤਾਰ ਸਾਡੀ। ਓ।
ਅੱਜ ਜ਼ੁਲਮ ਦਾ ਅਸੀਂ ਸ਼ਿਕਾਰ ਹੋਏ,
ਅੱਜ ਜ਼ੁਲਮ ਦਾ ਅਸੀਂ ਸ਼ਿਕਾਰ ਹੋਏ,
ਅੱਜ ਜ਼ੁਲਮ ਦਾ ਅਸੀਂ ਸ਼ਿਕਾਰ ਹੋਏ,
ਅੱਜ ਜ਼ੁਲਮ ਦਾ ਅਸੀਂ ਸ਼ਿਕਾਰ ਹੋਏ।
ਲਾਜ ਰਹੀ ਨਾ, ਲਾਜ ਰਹੀ ਨਾ ਕਿਸੇ ਦਰਬਾਰ ਸਾਡੀ। ਓ ਰਹੇ ਪੂਜਦੇ ਦੇਵਤੇ ਦੇਵੀਆਂ ਨੂੰ,
ਰਹੇ ਪੂਜਦੇ ਦੇਵਤੇ ਦੇਵੀਆਂ ਨੂੰ,
ਰਹੇ ਪੂਜਦੇ ਦੇਵਤੇ ਦੇਵੀਆਂ ਨੂੰ,
ਰਹੇ ਪੂਜਦੇ ਦੇਵਤੇ ਦੇਵੀਆਂ ਨੂੰ।
ਲਾਜ
ਰਹੀ ਨਾ ਕਿਸੇ ਸੁਣੀ ਨਾ ਕੂਕ ਪੁਕਾਰ
ਸਾਡੀ। ਓ ਇੱਕੋ ਤੁਸਾਂ ਦਾ ਆਸਰਾ ਰਿਹਾ ਬਾਕੀ, ਇੱਕੋ ਤੁਸਾਂ ਦਾ ਆਸਰਾ ਰਿਹਾ ਬਾਕੀ,
ਇੱਕੋ ਤੁਸਾਂ ਦਾ ਆਸਰਾ ਰਿਹਾ ਬਾਕੀ,
ਇੱਕੋ ਤੁਸਾਂ ਦਾ ਆਸਰਾ ਰਿਹਾ ਬਾਕੀ,
ਇੱਕੋ ਤੁਸਾਂ ਦਾ ਆਸਰਾ ਰਿਹਾ ਬਾਕੀ।
ਬੇੜੀ ਭਵਜਲੋ, ਬੇੜੀ ਭਵਜਲੋ ਕਰ ਦਿਓ ਪਾਰ ਸਾਡੀ, ਬੇੜੀ ਭਵਜਲੋ ਕਰ ਦਿਓ ਪਾਰ ਸਾਡੀ, ਬੇੜੀ ਭਵਜਲੋ ਕਰ ਦਿਓ ਪਾਰ ਸਾਡੀ। ਓ
ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਆ ਕੇ ਉਹ ਕਸ਼ਮੀਰ ਦੇ ਪੰਡਤ ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਆ ਕੇ ਫੁੱਟ ਫੁੱਟ ਕੇ ਰੋ ਕੇ ਕਹਿਣ ਲੱਗੇ, ਮਹਾਰਾਜ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ, ਮਹਾਰਾਜ ਅਸੀਂ ਬਰਬਾਦ ਹੋ ਗਏ, ਅਸੀਂ ਲੁੱਟੇ ਗਏ, ਮਾਰੇ ਗਏ, ਮਹਾਰਾਜ ਸਾਡੇ ਪੱਲੇ ਕੁਝ ਨਹੀਂ ਰਿਹਾ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਉਹਨਾਂ ਦਾ ਦੁੱਖ ਸੁਣ ਰਹੇ ਨੇ। ਉਹਨਾਂ ਦੇ ਨਾਲ ਬੈਠੇ ਉਹਨਾਂ ਦੇ ਲਖਤੇ ਜਿਗਰ ਗੁਰੂ ਗੋਬਿੰਦ ਰਾਏ ਮਹਾਰਾਜ, 8.75 ਸਾਲ ਦੀ ਉਮਰ ਹੈ, ਜਿਸ ਵੇਲੇ ਰੋਂਦੇ ਹੋਏ ਹਿੰਦੂਆਂ ਨੂੰ, ਕੁਰਲਾਉਂਦੇ ਹੋਏ ਪੰਡਤਾਂ ਨੂੰ ਤੱਕਿਆ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਲਖਤੇ ਜਿਗਰ ਗੁਰੂ ਗੋਬਿੰਦ ਰਾਏ ਮਹਾਰਾਜ ਨੇ ਕਹਿਣ ਲੱਗੇ, ਪਿਤਾ ਜੀ, ਸਤਿਗੁਰੂ ਜੀ, ਮਹਾਰਾਜ, ਇਹ ਲੋਕ ਰੋ ਕਿਉਂ ਰਹੇ ਨੇ? ਮਹਾਰਾਜ, ਮੈਂ ਦੇਖਦਾ ਇਹ ਤੁਹਾਡਾ ਦਰ ਐਸਾ ਹੈ, ਜਿਹ ਦਰ ਆਵਤ ਜਾਤਿਓ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਇਹ ਦਰ ਐਸਾ ਹੈ ਗੁਰੂ ਨਾਨਕ ਮਹਾਰਾਜ ਜੀ ਦਾ, ਇੱਥੇ ਜਿਹੜਾ ਵੀ ਆਉਂਦਾ ਚੱਲ ਕੇ, ਸਤਿਗੁਰੂ ਮਹਾਰਾਜ ਉਹਨੂੰ ਆਪਣੇ ਗਲ ਦੇ ਨਾਲ ਲਾਉਂਦੇ ਐ, ਆਪਣੀ ਛਾਤੀ ਨਾਲ ਲਾਉਂਦਾ ਹੈ। ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਇਹ ਬਿਰਦ ਸੁਆਮੀ ਸੰਦਾ ਮਹਾਰਾਜ, ਮੈਂ ਦੇਖਦਾ ਮਹਾਰਾਜ ਇੱਥੇ ਲੋਕ ਖਾਲੀ ਝੋਲੀਆਂ ਫੈਲਾ ਕੇ ਆਉਂਦੇ ਐ, ਪਰ ਮਹਾਰਾਜ ਇਹ ਤੁਹਾਡੇ ਦਰ ਤੋਂ ਮਹਾਰਾਜ ਲੋਕ ਝੋਲੀਆਂ ਭਰ ਕੇ ਜਾਂਦੇ ਐ, ਕਿਉਂਕਿ ਦਰ ਐਸਾ, ਇੱਥੋਂ ਜੋ ਵੀ ਕੋਈ ਮੰਗਦਾ ਹੈ ਮਹਾਰਾਜ ਉਹਨੂੰ ਸਾਰੀਆਂ ਦਾਤਾਂ ਮਿਲਦੀਆਂ ਨੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਮੁੱਖ ਵਾਕ ਹੈ ਗੁਰਬਾਣੀ ਅੰਦਰ, ਸਤਿਗੁਰੂ ਕਹਿੰਦੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ।
ਸਿਰ ਦੇ ਕੇ ਕਰੀਏ ਸਵਾਲ ਪੂਰਾ, ਸਿਰ ਦੇ ਕੇ ਕਰੀਏ ਸਵਾਲ ਪੂਰਾ, ਦਰ ਤੇ ਆਏ ਸਵਾਲੀ ਨੂੰ ਮੋੜੀਏ ਨਾ। ਪੱਥਰ ਲੱਖ ਜਹਾਨ ਦੇ ਝੱਲ ਲਈਏ, ਸੀਸਾ ਦਿਲ ਪਰ ਕਿਸੇ ਦਾ ਤੋੜੀਏ ਨਾ। ਐਵੇਂ ਬੈਠ ਕੇ ਮਨ ਦੀ ਮੌਜ ਅੰਦਰ, ਬੇੜੀ ਕਿਸੇ ਅਨਤਾਰੂ ਦੀ ਰੋੜੀਏ ਨਾ। ਭਾਵੇਂ ਆਪਣਾ ਆਪ ਵੀ ਲੱਗ ਜਾਵੇ, ਭਾਵੇਂ ਆਪਣਾ ਆਪ ਵੀ ਲੱਗ ਜਾਵੇ, ਜਿਹਦੀ ਬਾਂਹ ਫੜੀਏ ਉਹਦੀ ਛੋੜੀਏ ਨਾ, ਜਿਹਦੀ ਬਾਂਹ ਫੜੀਏ ਉਹਦੀ ਛੋੜੀਏ ਨਾ।
ਗੁਰੂ ਗੋਬਿੰਦ ਰਾਏ ਕਹਿਣ ਲੱਗੇ, ਮਹਾਰਾਜ, ਇਹ ਲੋਕ ਰੋ ਰਹੇ ਨੇ, ਮਹਾਰਾਜ, ਇਹਨਾਂ ਨੂੰ ਕੀ ਦੁੱਖ ਹੈ? ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਬੇਟਾ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਬੇਟਾ, ਇਹਨਾਂ ਦਾ ਕਤਲੇਆਮ ਹੋ ਰਿਹਾ ਹੈ, ਔਰੰਗਜ਼ੇਬ ਇਹਨਾਂ ਨੂੰ ਧੱਕੇ ਦੇ ਨਾਲ ਮੁਸਲਮਾਨ ਬਣਾਈ ਜਾ ਰਿਹਾ ਹੈ। ਤੇ ਗੁਰੂ ਗੋਬਿੰਦ ਰਾਏ ਮਹਾਰਾਜ ਦਾ ਸ਼ਾਇਦ ਇਹ ਪਹਿਲਾ ਇਮਤਿਹਾਨ ਹੋਵੇ ਜ਼ਿੰਦਗੀ ਦਾ। ਗੁਰੂ ਗੋਬਿੰਦ ਰਾਏ ਕਹਿਣ ਲੱਗੇ, ਪਿਤਾ ਜੀ, ਮਹਾਰਾਜ, ਇਹਨਾਂ ਦਾ ਕੋਈ ਹੱਲ ਹੋ ਸਕਦਾ ਹੈ? ਮਹਾਰਾਜ, ਇਹ ਲੋਕ ਰੋਂਦੇ ਹੋਏ ਚੁੱਪ ਕਰ ਜਾਣ, ਮਹਾਰਾਜ, ਇਹਨਾਂ ਦੇ ਅੱਲੇ ਜ਼ਖਮਾਂ ਤੇ ਮਰਹਮ ਲਾਈ ਜਾਵੇ। ਤੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਹਾਂ ਬੇਟਾ, ਇਹਨਾਂ ਦਾ ਹੱਲ ਹੋ ਸਕਦਾ ਹੈ, ਪਰ ਕੋਈ ਮਹਾਬਲੀ ਧਰਮਾਤਮਾ ਹੋਵੇ, ਕੋਈ ਆਪਣੇ ਸੀਸ ਦਾ ਬਲੀਦਾਨੀ ਹੋਵੇ, ਜਿਹੜਾ ਆਪਣੇ ਸੀਸ ਦਾ ਬਲੀਦਾਨ ਇਹ ਦਿੱਲੀ ਦੇ ਚਾਂਦਨੀ ਚੌਕ ਅੰਦਰ ਦੇ ਜਾਏ, ਇਹ ਲੋਕ ਰੋਂਦੇ ਹੋਏ ਚੁੱਪ ਕਰ ਜਾਣਗੇ। ਆਓ ਤੱਕੀਏ, ਗੁਰੂ ਗੋਬਿੰਦ ਰਾਏ ਕਹਿਣ ਲੱਗੇ, ਮਹਾਰਾਜ, ਤੁਹਾਡੇ ਤੋਂ ਵੱਡਾ ਹੋਰ ਸੀਸ ਦਾ ਬਲੀਦਾਨੀ, ਮਹਾਰਾਜ, ਤੁਹਾਡੇ ਤੋਂ ਵੱਡਾ ਹੋਰ ਪਰਮਾਤਮਾ ਹੋਰ ਕੌਣ ਸਕਦਾ ਹੈ? ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਬੇਟਾ, ਇੱਕ ਗੱਲ ਯਾਦ ਰੱਖ, ਬਹੁਤ ਛੋਟਾ ਹੈ, ਗੱਲ ਬੇਟਾ ਬੜੀ ਵੱਡੀ ਕਰ ਰਿਹਾ ਹੈ, ਪਰ ਤੇਰੇ ਸਿਰ ਤੋਂ ਤੇਰੇ ਪਿਤਾ ਦਾ ਸਾਇਆ ਸਦਾ ਲਈ ਉੱਠ ਜਾਏਗਾ, ਬੇਟਾ, ਤੂੰ ਸਦਾ ਲਈ ਯਤੀਮ ਹੋ ਜਾਏਗਾ। ਤੇ ਬਹੁਤ ਵੱਡਾ ਜਵਾਬ ਦਿੱਤਾ ਹੈ ਗੁਰੂ ਗੋਬਿੰਦ ਰਾਏ ਮਹਾਰਾਜ ਨੇ। ਕਹਿਣ ਲੱਗਾ, ਸਤਿਗੁਰੂ ਜੀ, ਅਗਰ ਜੇ ਦੁਨੀਆ ਦੇ ਹਜ਼ਾਰਾਂ ਬਾਪ ਇਸ ਦੁਨੀਆ ਤੋਂ ਨਾ ਜਾਣ ਤੇ ਇੱਕ ਮੇਰਾ ਬਾਪ ਚਲਾ ਜਾਏ, ਤੇ ਮਹਾਰਾਜ, ਇਹ ਸੌਦਾ ਮਹਿੰਗਾ ਨਹੀਂ। ਮਹਾਰਾਜ, ਦੁਨੀਆ ਦੇ ਲੱਖਾਂ ਬੱਚੇ ਯਤੀਮ ਹੋਣੋਂ ਬਚ ਜਾਣ ਤੇ ਮਹਾਰਾਜ, ਮੈਂ ਯਤੀਮ ਹੋ ਜਾਵਾਂ, ਆਪ ਕਿਰਪਾ ਕਰੋ। ਆਓ ਤੱਕੀਏ, ਸਤਿਗੁਰੂ ਗੁਰੂ ਗੋਬਿੰਦ ਰਾਏ ਮਹਾਰਾਜ ਆਪਣੇ ਪਿਤਾ ਨੂੰ ਅੱਗੋਂ ਬੋਲ ਕੇ ਕੋਈ ਜਵਾਬ ਇਉਂ ਦੇ ਰਹੇ ਨੇ।
ਦਸਵੇਂ ਗੁਰੂ ਉਪਕਾਰ ਦੇ ਪੁੰਜ ਦਸਵੇਂ ਗੁਰੂ ਉਪਕਾਰ ਦੇ ਹੋਰ ਤੁਸਾਂ।
ਬੋਲੇ, ਪੁੰਜ ਬੋਲੇ,